ਸੰਗਤ ਜੀ, ਬਰਨਾਲੇ ਦੇ ਵਿੱਚ ਖੜੇ ਆ, ਪਿੰਡ ਸੰਘੇੜਾ ਪੈਰੋਂ ਪੱਤੀ ਦੇ ਵਿੱਚ, ਜਿੱਥੇ ਕਿ ਗੁਰੂ ਘਰ ਵੱਲੋਂ ਇੱਕ ਸੇਵਾ ਸਕੀਮ ਚਲਾਈ ਗਈ ਹੈ, ਜਿਹਦੇ ਵਿੱਚ ਵੀਰਾਂ ਨੇ ਗੁਰੂ ਘਰ ਦੀ ਇਮਾਰਤ ਲਈ ਪੈਸਾ ਇਕੱਠਾ ਕਰਨਾ। ਇਮਾਰਤ ਦਾ ਕੰਮ ਇੱਥੇ ਹੀ ਰੁਕਿਆ ਹੋਇਆ। ਤਾਂ ਬਾਈ ਨਾਲ ਕਰਦੇ ਗੱਲ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਪਹਿਲੇ ਇਨਾਮ ਦੇ ਵਿੱਚ ਬਾਈ ਜੀ ਕੀ ਹੈ?
ਬਾਈ, ਪਹਿਲੇ ਇਨਾਮ ਚ ਕਰੇਟਾ, ਉਹਦੀ ਆਪਸ਼ਨ ਚ 855 4x4, ਉਹਦੇ ਆਪਸ਼ਨ ਚ 4x2 Thar ਆ, ਕੁੱਲ 111 ਇਨਾਮ ਨੇ। ਦੂਜੇ ਇਨਾਮ ਚ ਬੁਲਟ ਮੋਟਰਸਾਈਕਲ ਆ ਬਾਈ। ਇਹ ਆਪਾਂ 23 ਤਰੀਕ ਨੂੰ ਕੱਢਣਾ। ਉਸ ਤੋਂ ਪਹਿਲਾਂ 4 ਤਰੀਕ ਨੂੰ ਇੱਕ ਮਿੰਨੀ ਡਰਾ ਕੱਢਾਂਗੇ, ਜਿਸ ਦੇ ਵਿੱਚ ਇਲੈਕਟ੍ਰੋਨਿਕ ਸਕੂਟਰੀ, ਉਹਦੀ ਆਪਸ਼ਨ 'ਚ ਏਸੀ, ਵਾਸ਼ਿੰਗ ਮਸ਼ੀਨ, ਛੱਤ ਵਾਲੇ ਪੱਖੇ ਤੇ ਸਮਾਰਟ ਵਾਚ, ਕੁੱਲ 11 ਇਨਾਮ ਨੇ। ਗੁਰਦੁਆਰਾ ਸਾਹਿਬ 'ਚ ਹੀ ਡਰਾ ਕੱਢਿਆ ਜਾਊਗਾ। ਤੇ ਬਾਈ ਜੀ, ਜੇ ਆਪਾਂ ਗੱਲ ਕਰੀਏ ਕੂਪਨ ਸਕੀਮ ਦੀ, ਉਸ ਤੋਂ ਪਹਿਲਾਂ ਇੱਧਰ ਜੀਪ ਕੰਨੀ ਨਿਗਾਹ ਮਰਾ ਦਿਓ। ਜੇ ਕੋਈ ਬਾਈ 1000, 2000 ਜਾਂ 5000 ਦੀ ਪੇਮੈਂਟ ਕਰਦਾ, ਉਹਨੂੰ ਜੀਪ ਦੇ ਕੂਪਨ ਬਿਲਕੁਲ ਫ੍ਰੀ ਮਿਲਣਗੇ। 300 ਦਾ ਇੱਕ ਕੂਪਨ ਆ ਜੀ, 500 ਦੇ ਤਿੰਨ ਆ, 1000 ਦੇ 9, 2000 ਦੇ 25। ਨੰਬਰ ਤੇ ਪੇਮੈਂਟ ਕਰਕੇ ਜਿਹੜਾ ਤੁਹਾਡੀ ਸਕਰੀਨ ਤੇ ਚੱਲੀ ਜਾਂਦਾ, ਸਕਰੀਨਸ਼ਾਟ ਭੇਜ ਦਿਓ, 2-4 ਮਿੰਟਾਂ ਦੇ ਵਿੱਚ ਵਿੱਚ ਕੂਪਨ ਮਿਲ ਜਾਣਗੇ। ਜਵਾਕ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਬਈ ਇਹ ਡਰਾ
ਤੇ ਬਾਈ ਜੀ, ਜਮਾ ਪਾਰਦਰਸ਼ੀ ਡਰਾ ਨਿਕਲਣਾ, ਗੁਰਦੁਆਰੇ ਦੀ ਸੇਵਾ ਲਈ ਡਰਾ, ਕਿਸੇ ਦਾ ਨਿੱਜੀ ਡਰਾ ਨਹੀਂ ਹੈਗਾ। ਜੇ ਤੁਸੀਂ ਪਰਚੀ ਪਾਉਣੀ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਪੇਮੈਂਟ ਪਾ ਕੇ ਸਕਰੀਨਸ਼ਾਟ ਭੇਜ ਦਿਓ, 5-4 ਮਿੰਟਾਂ 'ਚ ਪਰਚੀ ਮਿਲ ਜੂ। 1000 ਦੀ ਪੇਮੈਂਟ ਵਾਲੇ ਨੂੰ ਦੱਸ ਦਈਏ, 1000 ਦੀ ਪੇਮੈਂਟ ਵਾਲੇ ਨੂੰ ਜੀਪ ਫ੍ਰੀ ਮਿਲਣੀ ਆ ਬਾਈ ਜੀ। ਤੇ ਜਿਹੜਾ ਪਾਊ 1000 ਤੋਂ ਉੱਪਰ ਦੇ ਕੂਪਨ, ਉਹਨੂੰ ਇਹਦੇ ਕੂਪਨ ਵੱਧ ਮਿਲਣੇ ਨੇ। ਤੇ ਉਦੋਂ 500 ਵਾਲੇ ਦੇ ਵਿੱਚ ਮਿੰਨੀ 'ਚ ਪੈਣਾ ਡਰਾ, ਮਿੰਨੀ ਡਰਾ 4 ਤਰੀਕ ਨੂੰ ਕੱਢ ਦਿੱਤਾ ਜਾਣਾ, ਸਮਾਂ ਖਿੱਚਵਾਂ, ਪਾ ਲਓ ਕੂਪਨ।